1947 ਦੀ ਵੰਡ ਪੰਜਾਬੀਆਂ ਦੀ ਹਿਜਰਤ ਔਰ ਵਿਛੋੜੇ ਦੇ ਨਾਲ ਜੁੜੀਆਂ ਦੁੱਖ ਭਰੀਆਂ ਕਹਾਣੀਆਂ ਦੇ ਸੈਗਮੈਂਟ 'ਚ ਪੰਜਾਬੀ ਰੇਡੀਓ ਯੂ ਐਸ ਏ ਦੇ ਸਭ ਸੁਣਨ ਔਰ ਦੇਖਣ ਵਾਲਿਆਂ ਨੂੰ ਮਸੂਦ ਮੱਲੀ ਜੀ ਐ ਨੂੰ ਕਹਿੰਦਾ ਹੈ ਸਾਡੀ ਅੱਜ ਦੀ ਕਹਾਣੀ ਦਾ ਸਰਨਾਵਾ ਹੈ ਜਮਨ ਵਾਲੇ ਤੇ ਪਾਲਨ ਵਾਲੇ 1947 ਵਾਪਰ ਚੁਕਿਆ ਹੈ ਕਾਫਲੇ ਆਪਣੇ ਘਰ-ਬਾਰ ਛੱਡ ਕੇ ਉਦੋਂ ਚੜਦੇ ਔਰ ਲੰਦੇ ਪਾਸੇ ਨੂੰ ਜਾਣਾ ਸ਼ੁਰੂ ਹੋ ਗਏ ਨੇ ਜਦੋਂ ਰੋਲੇ ਬਣ ਗਏ ਜਦੋਂ ਕਰਾਂ ਉੱਤੇ ਹਮਲੇ ਹੋਣਾ ਸ਼ੁਰੂ ਹੋਏ ਜਦੋਂ ਲੁੱਟਮਾਰ ਹੋਈ ਔਰ ਲੁੱਟਣ ਵਾਲਿਆਂ ਨੇ ਬੇਦਰਦੀ ਦੇ ਨਾਲ ਕਤਲਾਮ ਵੀ ਸ਼ੁਰੂ ਕੀਤਾ ਜਦੋਂ ਆਣਗਵਾਨ ਨੇ ਜਿਹੜੇ ਉਹ ਬਚਾਉਣ 'ਚ ਨਾਕਾਮ ਰਹੇ ਸਿਰਫ ਇਹਨਾ ਕਰ ਸਕੇ ਕਿ ਉਹ ਤੋਂ ਕੱਢਣ 'ਚ ਮਦਦ ਦਿੱਤੀ ਔਰ ਕਿਤੇ ਦੂਰ ਦਰਾਡੇ ਛੱਡ ਐ ਜਿੱਥੋਂ ਉਹਨਾਂ ਨੂੰ ਜਾਨ ਬਚਾਉਣ 'ਚ ਸਿਰਫ ਮੌਕਾ ਲੱਭ ਜਾਏ ਮਾਮਲਾ ਹੈ ਚੜ੍ਹਦੇ ਪੰਜਾਬ ਦੇ ਇੱਕ ਪਿੰਡ ਦਾ ਜਿੱਥੇ ਇੱਕ ਮੁਸਲਮਾਨ ਪਰਿਵਾਰ ਸੀਗਾ ਔਰ ਇਸੇ ਤਰ੍ਹਾਂ ਆਲੇ ਦੁਆਲੇ ਅੱਗਾਂ ਲੱਗਣ ਲੁੱਟਮਾਰ ਔਰ ਕਤਲਾਮ ਤੋਂ ਬਾਅਦ ਮਜਬੂਰ ਹੋ ਕੇ ਉਹਨਾਂ ਨੂੰ ਆਪਣਾ ਘਰਬਾਰ ਛੱਡਣਾ ਪਿਆ ਆਪਣਾ ਘਰਬਾਰ ਛੱਡ ਕੇ ਜਦੋਂ ਉਹ ਕਾਫਲੇ ਦੀ ਸੂਰਤ ਆਪਣੇ ਪਿੰਡ ਚੋਂ ਨਿਕਲੇ ਤੇ ਇਹ ਕਾਫਲੇ ਉਦੋਂ ਵਾਧੇ-ਵਾਧੇ ਵੱਡੇ ਹੋ ਜਾਂਦੇ ਸਨ ਜਦੋਂ ਰਾਹ ਜਾਂਦਿਆਂ ਲਾਂਬ ਦੇ ਪਿੰਡਾਂ ਦੇ ਕਾਫਲੇ ਵੀ ਇਹਨਾਂ ਨਾਲ ਰਲ ਜਾਂਦੇ ਸਨ ਇਹਨਾਂ ਨਾਲ ਇੱਕ ਹੌਸਲਾ ਤੇ ਹੁੰਦਾ ਸੀਗਾ ਕਿ ਹੁਣ ਘੱਟੋ-ਘੱਟ ਹਮਲਾ ਕਰਨ ਵਾਲੇ ਨੇ ਜਿਹੜੇ ਉਹਨਾਂ ਦਾ ਮੁਕਾਬਲਾ ਕਰਨ ਵਾਲੇ ਚਾਰਜੀ ਬਣ ਗਏ ਨੇ ਪਰ ਇੱਕ ਡਰ ਖੋਫਰ ਸਹਿਮ ਨਾਲ ਲੈ ਕੇ ਇਹ ਲੋਕ ਟੁਰਦੇ ਸਨ ਇਹੋ ਜਿਹਾ ਇੱਕ ਪਰਿਵਾਰ ਜਿਹਦੀਆਂ ਜਵਾਨ ਧੀਆਂ ਔਰ ਮੁੰਡੇ ਨੇ ਜਿਹੜੇ ਉਹਨਾਂ ਨੂੰ ਲੈ ਕੇ ਉਹ ਇੱਕ ਗੱਡੇ ਦੇ ਉੱਤੇ ਕੁਝ ਗੱਥੜੀਆਂ ਲੈ ਕੇ ਤੁਰੇ ਤੇ ਇਸ ਮੁਸਲਮਾਨ ਪਰਿਵਾਰ ਨੂੰ ਨਹੀਂ ਸੀ ਪਤਾ ਕਿ ਗਾਂ ਜਾ ਕੇ ਜਿਸ ਕਾਫਲੇ ਦੇ ਨਾਲ ਇਹਨਾਂ ਨੇ ਰਲਣਾ ਹੈ ਉਹਨਾਂ ਦੇ ਨਾਲ ਹੋਰ ਕੀ ਹੋਣੀ ਹੈ ਇਹ ਕਾਫਲਾ ਤੁਰਿਆ ਰਿਹਾ ਨਾਲ ਦੇ ਪਿੰਡਾਂ ਦੇ ਕਾਫਲੇ ਵੀ ਰਲਦੇ ਰਹੇ ਔਰ ਇਹ ਕਾਫਲਾ ਵੱਡਾ ਬੰਦ ਆ ਰਿਹਾ ਇਹਨਾਂ ਨੂੰ ਮਹਾਜਰ ਕੈਂਪ ਤੱਕ ਜਾਣਾ ਸੀ ਜਿੱਥੋਂ ਫਿਰ ਟ੍ਰੇਨ ਆ ਰਹੀਂ ਇਹਨਾਂ ਨੇ ਚੜ੍ਹਦੇ ਤੋਂ ਲੈ ਕੇ ਪਾਸੇ ਨੂੰ ਆਉਣਾ ਸੀਗਾ ਪਰ ਜਾਂਦਿਆਂ ਹੋਇਆਂ ਰਾਹ 'ਚ ਇੱਕ ਮੈਦਾਨ ਦੇ ਅੰਦਰ ਬਲਵਈ ਹਮਲਾ ਹੋਰ ਤਾਵੜਨੇ ਜਿਹੜੇ ਉਹਨਾਂ ਨੇ ਇਹਦੇ ਤੇ ਹਮਲਾ ਕਰ ਦਿੱਤਾ ਚੋਖੀ ਲੜਾਈ ਹੋਈ ਪਰ ਉਸ ਲੜਾਈ ਦੇ ਵਿੱਚ ਉਹਨਾਂ ਨੇ ਲੁੱਟਮਾਰ ਦੀ ਥਾਂ ਜਵਾਨ ਕੁੜੀਆਂ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ ਇਹਨਾਂ ਦੇ ਵਿੱਚੋਂ ਹੀ ਬੱਚ ਬਚਾ ਵਾਸਤੇ ਕੁਛ ਨੇ ਤੇ ਲਾਗੇ ਦੇ ਖੂਹਾਂ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਕੁਛ ਨੂੰ ਇਹ ਹਮਲਾ ਕਰਨ ਵਾਲੇ ਚੁੱਕਣ ਛੇ ਕਾਮਯਾਬ ਵੀ ਰਹੇ ਇਹਨਾਂ ਦੇ ਵਿੱਚੋਂ ਇੱਕ ਜਵਾਨ ਕੁੜੀ ਸਕੀਨਾ ਸੀਗੀ ਜਿਹੜੀ ਇਹਨਾਂ ਤੋਂ ਬਚਦੀ ਬਚਾਉਂਦੀ ਟੈਲੀਆਂ ਥਾਣੀ ਹੋ ਕੇ ਕਮਾਦਾ ਥਾਣੀ ਲੁਕਦੀ ਹੋਈ ਕਿਤੇ ਓਟਾਂ 'ਚ ਪਨਾ ਲੈ ਕੇ ਬਹਿ ਗਈ ਇਹ ਅੱਕ ਦੇ ਓਟ ਸਨ ਜਿੱਥੇ ਉਹਨੇ ਆਪਣੇ ਸਾਹਮਣੇ ਹੋਈ ਕਤਲਾਮ ਤੋਂ ਬਾਅਦ ਫੱਟਰ ਹੋਈ ਨੇ ਦਿਨ ਸਾਰਾ ਕੱਟਿਆ ਸ਼ਾਮਾ ਪੈ ਗਈਆਂ ਰਾਤ ਨੂੰ ਚਟੀਰੇ ਬੋਲਣ ਡੇ ਪੇ ਔਰ ਉਹ ਐਸੇ ਖੋਫ 'ਚ ਉੱਥੇ ਲੁਕੀ ਰਹੀ ਇਥੇ ਤੱਕ ਕਿ ਰਾਤ ਤੋਂ ਬਾਅਦ ਅਗਲਾ ਦਿਨ ਵੀ ਚੜ ਗਿਆ ਔਰ ਇਸ ਦਿਨ ਤੋਂ ਬਾਅਦ ਫੇਰ ਅਗਲੀ ਦੁਪਹਿਰ ਤੱਕ ਆ ਗਈ ਪਰ ਉਹ ਡਰੀ ਸਹਮੀ ਉੱਥੇ ਹੀ ਬੈਠੀ ਰਹੀ ਇਥੇ ਤੱਕ ਸ਼ਾਮਾ ਪੈ ਗਈਆਂ ਸ਼ਾਮ ਨੂੰ ਉਥੋਂ ਭਾਈ ਬੀਜੀ ਕਰਨ ਤੋਂ ਬਾਅਦ ਕੁਛ ਸਿੱਖ ਕਿਸਾਨ ਨੰਗੰਡੇ ਸਨ ਉਹਨਾਂ ਨੇ ਵੇਖਿਆ ਕਿ ਅੱਖਾਂ ਦੇ ਵਿੱਚ ਕੋਈ ਸਿਸਕਣ ਡਿਆ ਹੈ ਉਹਨਾਂ ਨੇ ਜਾ ਕੇ ਉਧਰ ਕੁੜੀ ਨੂੰ ਵੇਖਿਆ ਤੇ ਕੁੜੀ ਡਰੀ ਬੈਠੀ ਸੀ ਕਿ ਸ਼ਾਇਦ ਇਹ ਵੀ ਹਮਲਾ ਕਰਨ ਵਾਲਿਆਂ ਤਰ੍ਹਾਂ ਉਹਨੂੰ ਜਾਂ ਤੇ ਮਾਰ ਦੇਣਗੇ ਜਾਂ ਉਹਦੀ ਇੱਜ਼ਤ ਤਰ ਤਾਰ ਕਰ ਦੇਣਗੇ ਉਸ ਘਬرائی ਨੂੰ ਬਿਠਾਇਆ ਉਹਨੂੰ ਆਖਿਆ ਕਿ ਘਬਰਾਉਣ ਦੀ ਲੋੜ ਨਹੀਂ ਤੇਰੇ ਨਾਲ ਕੀ ਬਣੀ ਕੁੜੀ ਨੇ ਰੋ ਰੋ ਕੇ ਦੱਸਿਆ ਕਿ ਮੇਰੇ ਪਰਿਵਾਰ ਦੇ ਇਨੇ ਜੀ ਨੇ ਜਿਹੜੇ ਮਰ ਗਏ ਬੀਬੀਆਂ ਨੇ ਜਿਹੜੀਆਂ ਉਹਨਾਂ ਨੂੰ ਕੁਝ ਛਾਲ ਮਾਰਤੀਆਂ ਬੰਦੇ ਨੇ ਜਿਹੜੇ ਉਹਨਾਂ ਨੂੰ ਵੱਡ ਕੁੱਤਰ ਦਿੱਤਾ ਗਿਆ ਮੈਂ ਬਚ ਕੇ ਇੱਥੇ ਲੁਕੀ ਹਾਂ ਉਸ ਇੱਕ ਪਰਿਵਾਰ ਇਸ ਕੁੜੀ ਨੂੰ ਲੈ ਕੇ ਆਪਣੇ ਘਰ ਚਲਾ ਗਿਆ ਸਕੀਨਾ ਉਹਨਾਂ ਦੇ ਘਰ ਜਾ ਕੇ ਬਹਿ ਸੈਮੀ ਰਹੀ ਬੀਬੀਆਂ ਨੇ ਉਹਦੇ ਸੱਟਾਂ ਲੱਗੇ ਫੱਟ ਨੇ ਜਿਹੜੇ ਉਹਨਾਂ ਨੂੰ ਸਾਫ਼ ਕੀਤਾ ਮਲਮ ਲਾਈ ਔਰ ਉਹਨੂੰ ਕੁਝ ਖਾਣ ਪੀਣ ਨੂੰ ਦਿੱਤਾ ਖਾਣ ਦੀ ਪੀਣ ਦੀ ਕਿੱਦਾਂ ਹਲਕ ਤੋਂ ਥੱਲੇ ਕੋਈ ਸ਼ੈ ਨਹੀਂ ਸੀ ਉਤਰਨ ਲਈ ਕਦੀ ਕਿਸੇ ਪਿਆਰੇ ਦੇ ਮਰਨ ਦੇ ਮੰਜ਼ਰ ਸਾਹਮਣੇ ਆ ਜਾਂਦੇ ਸਨ ਤੇ ਕਦੀ ਕਿਸੇ ਦੇ ਕਤਲ ਹੋਣ ਦੇ ਕਦੀ ਨਾਲ ਦੀਆਂ ਸੁਹਾਣੀਆਂ ਦੇ ਉਹਾਂ ਚ ਛਾਲਾ ਮਾਰੰਦੀ ਮਨਜ਼ਰ ਨੇ ਜਿਹੜੇ ਉਹ ਸਾਹਮਣੇ ਆਂਡੇ ਸਨ ਤੇ ਕਦੀ ਕਿਸੇ ਨੂੰ ਚੁੱਕ ਕੇ ਲੈ ਜਾਂਦੇ ਇਹ ਹਮਲਾ ਆਵਰਨ ਜਿਹੜੇ ਉਹ ਦਿਸਰੇ ਸਨ ਬਹਰਾਲ ਇੱਥੇ ਰਹਿੰਦੀ ਰਹੀ ਕੁਛ ਦਿਨ ਲੰਗੇ ਸਨ ਕਿ ਇਸ ਇਲਾਕੇ ਦੇ ਘਰਾਂ 'ਚ ਗੱਲਾਂ ਹੁੰਦਾ ਪੀਆਂ ਕਿ ਫਲਾਣ ਸਰਦਾਰਾਂ ਦੇ ਘਰ ਇੱਕ ਮੁਸਲਮਾਨ ਕੁੜੀ ਹੈ ਬਹਾਨੇ-ਬਹਾਨੇ ਦੇ ਨਾਲ ਇਸ ਇਲਾਕੇ ਦੀਆਂ ਔਰਤਾਂ ਇਸ ਘਰ ਆਉਂਦਾ ਪੀਆਂ ਡਰੀ ਸੈਮੀ ਇੱਕ ਨੁਕਰੇ ਬੈਠੀ ਇਸ ਕੁੜੀ ਨੂੰ ਵੇਖਦੇ ਸਰਦਾਰਾਂ ਨੂੰ ਹੀ ਕੁਝ ਚਿੰਤਾ ਲੱਗ ਗਈ ਇਹ ਲੋ ਕਾਂਡੇ ਨੇ ਕੋਈ ਹਬੀ ਨਬੀ ਨਾ ਹੋ ਜੇ ਸਮਝ ਨਹੀਂ ਸੀ ਆਉਣ ਡਈ ਕਿ ਹੁਣ ਕੀ ਕਰੀਏ ਪਹਿਲਾਂ ਤੇ ਇਸਲਾ ਬਣੀ ਕਿ ਇਸ ਕੁੜੀ ਨੂੰ ਦਿੱਤਪੁਰ ਅਮ ਤਰੀਕੇ ਦੇ ਨਾਲ ਮਹਾਜਰ ਕੈਂਪ ਤੱਕ ਪੜਾ ਦਈਏ ਅੱਗੋਂ ਇਹਦੀ ਕਿਸਮਤ ਪਰ ਜਦੋਂ ਇਸ ਕੁੜੀ ਦੀ ਜ਼ੁਬਾਨੀ ਇਹਦੀਆਂ ਕਹਾਣੀਆਂ ਸੁਣਦੇ ਸਨ ਤੇ ਪਤਾ ਲੱਗਦਾ ਸੀਗਾ ਕਿ ਇਹਦੇ ਪਰਿਵਾਰ 'ਚੋਂ ਸ਼ਾਇਦ ਹੀ ਕੋਈ ਟਾਵਾਂ ਬਚਿਆ ਹੋਵੇ ਜੇ ਬਚਿਆ ਹੋਵੇ ਤਾਂ ਕਿੱਥੇ ਹੋਵੇ ਉਹ ਨਾ ਹੋਵੇ ਕਿ ਇਹਨੂੰ ਇੱਥੋਂ ਭੇਜੀਏ ਤੇ ਇਹ ਇਸ ਤੋਂ ਵੀ ਬੁਰੇ ਹਾਲਾਤਾਂ ਦੇ ਵਿੱਚ ਹੋਵੇ ਪਹਿਲਾਂ ਹੀ ਇਹ ਦਰਦਾਂ ਮਾਰੀ ਹੈ ਸੋਚਿਆ ਕਿ ਜਦੋਂ ਤੱਕ ਇਹਦਾ ਦਾਣਾ ਪਾਣੀ ਹੈ ਇਹ ਦਾ ਨਸੀਬ ਹੈ ਸਾਡੇ ਘਰ ਚ ਹੀ ਰਹੇਗੀ ਫਿਰ ਉਸ ਤੋਂ ਬਾਅਦ ਪਿੰਡ 'ਚ ਇੱਕ ਪਰਿਆ ਹੋਈ ਜਿਹਦਾ ਚ ਆਖਿਆ ਗਿਆ ਕਿ ਇੱਕ ਮੁਸਲਮਾਨ ਕੁੜੀ ਹੈ ਔਰ ਹਜੇ ਤੱਕ ਸਾਡਾ ਪਿੰਡ ਮਹਿਫੂਜ਼ ਹੈ ਇਸ ਕੁੜੀ ਦੇ ਕਰਕੇ ਕਿਤੇ ਸਾਡੇ ਘਰਾਂ ਦੇ ਉੱਤੇ ਵੀ ਇਹ ਹਮਲਾ ਕਰਨ ਵਾਲੇ ਹਮਲਾ ਨਾ ਕਰ ਦੇਣ ਇਸ ਕਰਕੇ ਕੋਈ ਅਪਾ ਕੱਢਣਾ ਪਏਗਾ ਇਸ ਕੁੜੀ ਨੂੰ ਕੈਂਪ ਤੱਕ ਛੱਡ ਆਈਏ ਇਹਨਾਂ ਪੰਜਾਂ ਸਤਨ ਦਿਨਾ 'ਚ ਇਸ ਕੁੜੀ ਦੀ ਜਿੱਦਾਂ ਟੈਲ ਸੇਵਾ ਕੀਤੀ ਗਈ ਇਹਦੇ ਦਰਦ ਨੂੰ ਵੰਡਾਇਆ ਗਿਆ ਇਹਦੇ ਦੁੱਖ ਨੂੰ ਵੰਡਿਆ ਗਿਆ ਉਸ ਤੋਂ ਬਾਅਦ ਜਦੋਂ ਇਹਨੂੰ ਇਹ ਆਖਿਆ ਗਿਆ ਇਹ ਬੱਚੜੀ ਹੁਣ ਗੱਲ ਸਾਡੇ ਵੱਸੋਂ ਬਾਹਰ ਹੈ ਇੱਥੋਂ ਦੇ ਸਾਰੇ ਘਰ ਖਤਰੇ 'ਚ ਨੇ ਜੇ ਤੂੰ ਆਖੇ ਤੇ ਤੇਰੇ ਆਪਣੇ ਘਰੋਂ ਤੈਨੂੰ ਛੱਡ ਆਈਏ ਸਾਨੂੰ ਨਹੀਂ ਪਤਾ ਉਹਨਾਂ 'ਚ ਕੋਈ ਜਿੰਦਾ ਹੋਏਗਾ ਜਾਂ ਨਹੀਂ ਘਟੋ ਘਟ ਤੂੰ ਆਪਣੇ ਧਰਮ ਵਾਲਿਆਂ 'ਚ ਇਹਦੇ ਚਲੀ ਜਾਏਂਗੀ ਜਾਂ ਉਸ ਦੇਸ਼ ਚਲੀ ਜਾਏਂਗੀ ਜਿਹੜਾ ਧਰਮ ਦੇ ਨਾਂ ਦੇ ਉੱਤੇ ਬਣਿਆ ਹੈ ਇਹ ਕੁੜੀ ਜਿਹੜੀ ਕਈ ਦਿਨਾਂ ਦੀ ਚੁੱਪ ਦੇ ਨਾਲ ਬੈਠੀ ਸੀ ਸਕੀਨਾ ਬੋਲੀ ਕਿ ਮੇਰੇ ਜਮਣ ਜਾਏ ਜੇ ਕੋਈ ਜਿੰਦਾ ਹੈ ਵੀ ਤੇ ਮੈਂ ਉਹਨਾਂ ਲਈ ਤੇ ਉਹ ਮੇਰੇ ਲਈ ਮਰ ਚੁੱਕੇ ਨੇ ਉਹ ਤਾਂ ਜਦੋਂ ਹਮਲਾ ਹੋਇਆ ਸੀਗਾ ਉਹ ਕਤਲ ਨਹੀਂ ਸੀ ਹੋ ਰੇ ਮੈਂ ਕਤਲ ਹੋ ਰਹੀ ਸਾਂ ਜਿਨ੍ਹਾਂ ਨੇ ਖੂਹਾਂ ਦੇ ਵਿੱਚ ਛਾਲਾ ਮਾਰ ਕੇ ਜਾਣਾ ਦਿੱਤੀਆਂ ਉਹ ਨਹੀਂ ਮੋਈਆਂ ਮੈਂ ਮੋਈਆਂ ਜਿਹੜੇ ਬਚ ਕੇ ਚਲੇ ਗਏ ਉਹ ਆਪਣੀਆਂ ਰੂਹਾਂ ਨਾਲ ਲੈ ਗਏ ਮੈਂ ਇੱਥੇ ਹੀ ਹਾਂ ਮੈਂ ਤੁਹਾਡੇ ਨਾਲ ਰਹਿਣਾ ਚਾਹਨੀ ਹਾਂ ਇਹ ਸਿੱਖ ਪਰਿਵਾਰ ਵਾਸਤੇ ਇੱਕ ਨਵਾਂ ਇਮਤਿਹਾਨ ਸ਼ੁਰੂ ਹੋ ਗਿਆ ਕਿ ਹੁਣ ਕੀ ਕਰੀਏ ਫਿਰ ਇੱਕ ਵਾਰ ਸਲਾਹ ਲਈ ਬੈਠੇ ਉਸ ਕੁੜੀ ਨੂੰ ਆਖਿਆ ਗਿਆ ਕਿ ਤੇਰਾ ਔਰ ਸਾਡਾ ਧਰਮ ਅਡੋ ਅਡ ਹੈ ਇਹ ਕਿੱਦਾਂ ਹੋ ਸਕਦਾ ਤੇ ਉਸ ਕੁੜੀ ਨੇ ਕਿਹਾ ਕਿ ਮੇਰਾ ਕੋਈ ਧਰਮ ਨਹੀਂ ਮੇਰੇ ਜਮਨ ਵਾਲੇ ਮੁਸਲਮਾਨ ਸਨ ਪਰ ਮੈਨੂੰ ਬਚਾਉਣ ਵਾਲੇ ਸਿੱਖ ਧਰਮ ਦੇ ਨਾਲ ਤਾਲੁਕ ਰੱਖਦੇ ਨੇ ਜਿਨ੍ਹਾਂ ਨੇ ਮੈਨੂੰ ਬਚਾਇਆ ਹੈ ਮੈਂ ਉਹਨਾਂ ਧਰਮ ਦੇ ਮੰਨਣ ਵਾਲਿਆਂ ਦੀ ਹੀ ਨਾਲ ਹਾਂ ਇਸ ਤੋਂ ਬਾਅਦ ਇਸ ਕੁੜੀ ਦੀਆਂ ਬਕਾਇਦਾ ਉਸ ਪਿੰਡ ਦੇ ਇੱਕ ਮੁੰਡੇ ਦੇ ਨਾਲ ਲਾਵਾ ਕਰਵਾਈਆਂ ਗਈਆਂ ਔਰ ਸਿੱਖ ਧਰਮ ਦੇ ਮੁਤਾਬਕੇ ਦਾ ਵਿਆਹ ਕੀਤਾ ਗਿਆ ਵਿਆਹ ਹੋ ਗਿਆ ਜੀ ਆਜੰਤ ਹੋ ਗਿਆ ਔਰ ਇਹ ਆਪਣੇ ਘਰ ਖੁਸ਼ਬਾਸ਼ ਰਹਿਣ ਡੈਪੀ ਉਧਰ ਲੈਂਦੇ ਪਾਸੇ ਇਹਦੇ ਪਰਿਵਾਰ ਦੇ ਕੁਝ ਛੀ ਬਚ ਗਏ ਔਰ ਉਸ ਤੋਂ ਬਾਅਦ ਇਹਦੀ ਪਾਲ ਸ਼ੁਰੂ ਕੀਤੀ ਲਗਭਗ 1 ਦੇ ਹਾਖੜੇ ਤੱਕ ਇਹਦਾ ਕੋਈ ਸੁਰ ਨਾ ਲੱਭਾ ਫਿਰ ਇਸ ਪਿੰਡ ਚੋਂ ਉਜੜੇ ਕੁਝ ਲੋਕ ਜਿਹੜੇ ਲੈਂਦੇ ਪਾਸੇ ਗਏ ਸਨ ਉਹ ਆਪਣਾ ਘਰ-ਬਾਰ ਵੇਖਣ 1 ਦੇ ਹਾਖੜੇ ਬਾਅਦ ਆਏ ਤੇ ਉਹਨਾਂ ਨੂੰ ਪਤਾ ਲੱਗਾ ਕਿ ਇਸ ਪਿੰਡ ਚ ਇੱਕ ਕੁੜੀ ਹੈ ਉਹ ਜਦੋਂ ਇਸ ਘਰ ਆਏ ਤੇ ਇਸ ਕੁੜੀ ਨੂੰ ਪੁੱਛਿਆ ਤੇ ਇਹ ਕੁੜੀ ਨੇ ਕੋਈ ਗੱਲ ਪੂਰੀ ਦੱਸੀ ਨਾ ਫਿਰ ਵੀ ਉਹਨਾਂ ਨੇ ਪੁੱਛਿਆ ਕਿ ਪਾਕਿਸਤਾਨ ਚ ਫਲਾਣ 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 ਜੀ ਨੇ ਜਿਹੜੇ ਉਹ ਲਾਗੇ ਤੇ ਪਿੰਡ ਦੇ ਨੇ ਕਿਤੇ ਉਹ ਤੇਰੇ ਮਾਪੇ ਤੇ ਨਹੀਂ ਇੱਕ ਕੁੜੀ ਸਾਫ਼ ਮੁਕਰ ਗਈ ਕਿ ਨਹੀਂ ਉਹ ਮੇਰੇ ਮਾਪੇ ਨੇ ਮੇਰੇ ਮਾਪੇ ਮਾਰੇਗੇ ਸਨ ਜਦ ਕਿ ਹਕੀਕਤ ਇਸ ਤੋਂ ਉਲਟ ਸੀ ਵਾਕਈ ਦੇ ਮਾਪੇ ਸਨ ਖਬਰ ਲੈਂਦੇ ਪੰਜਾਬ ਚ ਪਹੁੰਚੀ ਤੇ ਉਦੋਂ ਵੀਜ਼ੇ ਵਾਲੇ ਰੋਲੇ ਨਹੀਂ ਸਨ ਇਹਦੀ ਇੱਕ ਮਾਸੀ ਭੇਸ ਬਦਲ ਕੇ ਇਸ ਪਿੰਡ ਨੂੰ ਆਈ ਪੁੱਛਦੀ ਪਛਾਣਦੀ ਇੱਕ ਛਾਵੇਂ ਬੈਠੀ ਇੱਕ ਘੜੇ ਚ ਪਾਣੀ ਪੀਂ ਰਹੀ ਸੀਗੀ ਤੇ ਕਿਸ ਨੇ ਦੱਸਿਆ ਕਿ ਟਾਂਗਾ ਲੈ ਕੇ ਫਲਾ ਪਿੰਡ ਚਲੀ ਜਾ 47 ਦੇ ਵਿੱਚ ਆਪਣਿਆਂ ਤੋਂ ਵਿਛੜੀ ਇੱਕ ਕੁੜੀ ਉੱਥੇ ਫਲਾ ਕਰਛੇ ਹੈ ਇਹ ਖਬਰ ਲੈਣ ਤੋਂ ਬਾਅਦ ਜਾਣ ਦੀ ਸੀ ਕਿ ਰਾਜ ਇੱਕ ਨੈਣ ਖਿੱਲਾ ਵੇਚਣ ਲਈ ਸੀ ਉਹਨੂੰ ਕਹਿਣ ਲੱਗੀ ਕਿ ਇੱਕ ਰਬੂਜੀ ਔਰ ਖਿੱਲਾ ਮੈਨੂੰ ਦੇ ਦੇ ਪੂਰੀ ਟੋਕਰੀ ਲਈ ਟਾਂਗਾ ਲਿਆ ਉਸ ਪਿੰਡ ਚਲੀ ਗਈ ਪਰ ਪਿੰਡ ਦੇ ਬਾਹਰ ਉੱਤਰ ਗਈ ਇਹ ਟੋਕਰੀ ਸਿਰ ਤੇ ਰੱਖ ਲਈ ਤੇ ਉਸ ਰਹਿਣ ਤਰ੍ਹਾਂ ਆਪ ਆਵਾਜ਼ਾਂ ਦੇਣ ਡੈ ਪੀ ਤੁਰਦੀ ਤੁਰਦੀ ਘਰਾਂ ਦੇ ਪੁੱਛਦੀ ਪੋਛਦੀ ਉਸ ਬੁਆ ਅਗੇ ਚਲੀ ਗਈ ਉਸ ਬੁਆ ਅਗੇ ਜਾ ਕੇ ਬਰੂਆਂ ਚ ਬਹਿ ਕੇ ਏ ਟੋਕਰੀ ਥੱਲੇ ਰੱਖੀ ਔਰ ਕਹਿਣ ਲੱਗੀ ਕਿ ਘਰ ਵਾਲਿਓ ਕੋਈ ਘਰ ਹੈ ਮਾਸੀ ਦੀ ਆਵਾਜ਼ ਸੁਣਦਿਆਂ ਹੀ ਸਕੀਨਾ ਦੇ ਕੰਨ ਖਲੋ ਗਏ ਆਪਣਾਇਦਾ ਅਹਿਸਾਸ ਸਿਕਾ ਸਕੀਨਾ ਨੇ ਪਰਾਂ ਹੋ ਕੇ ਬੁਆ ਦੀ ਓਟ ਥਾਣੀ ਵੇਖਿਆ ਕੋਣ ਇਸ ਤੋਂ ਬਾਅਦ ਫਿਰ ਆਵਾਜ਼ ਆਈ ਘਰ ਵਾਲਿਓ ਕੋਈ ਹੈ ਮੁਸਾਫਰਾਂ ਨੂੰ ਪਾਣੀ ਪਿਆ ਦੇਵੋਗੇ ਸਕੀਨਾ ਨੇ ਆਪਣੇ ਮੁੰਡੇ ਦੇ ਹੱਥ ਪਾਣੀ ਦਾ ਗਲਾਸ ਕੱਲਿਆ ਔਰ ਆਪ ਅੰਦਰ ਹੋ ਕੇ ਰੌਂਡ ਆ ਪਈ ਉਸ ਤੋਂ ਬਾਅਦ ਇਸ ਖਰਬੂਜੇ ਵਿੱਚ ਨਾਲੀ ਨੇ ਜਿਹੜੀ ਅਸਲ ਚ ਸਕੀਨਾ ਦੀ ਮਾਸੀ ਸੀ ਮੁੰਡੇ ਨੂੰ ਕਿਹਾ ਕਿ ਘਰ ਕੋਈ ਬੀਬੀ ਕੋਈ ਸਿਆਣੀ ਹੈਗੀ ਏ ਤੇ ਉਹਨੂੰ ਭੇਜ ਉਹਨੇ ਜਾ ਕੇ ਮਾਂ ਨੂੰ ਕਿਹਾ ਕਿ ਉਹ ਖਰਬੂਜੇ ਔਰ ਕਲੜੀਆਂ ਵੇਚਣ ਵਾਲੀ ਬੀਬੀ ਹੈ ਜਿਹੜੀ ਉਸਾਦੀ ਹੈ ਬੱਚਿਆਂ ਨੂੰ ਪਰਾਂ ਕਰਕੇ ਕਹਿਣ ਲੱਗੀ ਤੁਸੀਂ ਖੇਡੋ ਤੁਰ ਕੇ ਮਾਸੀ ਕੋਲ ਗਈ ਤੇ ਇਦਾਂ ਗਈ ਕਿ ਜਿਦਾਂ ਉਹਨੂੰ ਪਛਾਣਦੀ ਨਹੀਂ ਉਹ ਕਹਿਣ ਲੱਗੀ ਸਕੀਨਾ ਅਗੋ ਕਹਿਣ ਲੱਗੀ ਕੌਣ ਸਕੀਨਾ ਕਹਿਣ ਲੱਗੀ ਤੂੰ ਸਕੀਨਾ ਅਗੋ ਜਵਾਬ ਚ ਕਹਿਣ ਲੱਗੀ ਕਿ ਇਹ ਵੇੜੇ 'ਚ ਜਿਹੜੇ ਤਿੰਨ ਨਿਆਣੇ ਖੇਡਣ ਦੇ ਨੇ ਇਹ ਮੇਰੇ ਜਵਾਬ ਨੇ ਮੈਂ ਇਹਨਾਂ ਨਾਲ ਰਾਜ਼ੀ ਹਾਂ ਉਹ ਮੇਰੇ ਨਾਲ ਰਾਜ਼ੀ ਹੈ ਸਕੀਨਾ ਉੱਥੇ ਮਰ ਗਈ ਸੀ ਜਿੱਥੇ ਹਮਲਾ ਹੋਇਆ ਜਾ ਚੁੱਪ ਕਰਕੇ ਚਲੀ ਜਾ ਤੇ ਦੁਬਾਰਾ ਇੱਧਰ ਨਾ ਆਈ ਮੈਂ ਆਪਣੇ ਘਰ 'ਚ ਬੜੀ ਰਾਜ਼ੀ ਹਾਂ